ਪਿੱਛੇ ਬੰਨ ਤੋਂ ਕ੍ਰਾਸ ਕੀਤੇ ਸੀ, ਬੰਨ ਕਾਫੀ ਇੱਕ ਡੇਢ ਕਿਲੋਮੀਟਰ ਪਿੱਛੇ ਰਹਿ ਗਿਆ, ਬਹੁਤ ਪਿੱਛੇ, ਡੇਢ ਕਿਲੋਮੀਟਰ।
ਬੰਨ ਪਿੱਛੇ ਰਹਿ ਗਿਆ ਆਪਣਾ ਇਹਦਾ ਦਰਿਆ ਦਾ।
ਜਦ ਅਸੀਂ ਪਿੱਛੇ ਪੈਣ ਅੰਦਰ ਵੜੇ ਸੀ ਨਾ, ਉਸ ਤੋਂ ਵੀ ਪਹਿਲਾਂ ਸੀਗਾ ਜਿੱਥੇ ਸਾਡੀ ਗੱਡੀਆਂ ਪਾਣੀ ਚ ਆਈਆਂ।
ਹਾਂ
ਸਰ, ਇਹ ਹੈ ਜੀ ਆਪਣਾ ਸਰ ਇੱਥੇ ਨਾ ਮੇਨ ਬੰਨ ਸਰ ਆਹ ਵਾਲਾ ਆ ਰਿਹਾ ਜੀ ਆਪਣਾ, ਜਿਹੜਾ ਪਿੱਛੋਂ ਆਪਾਂ ਸਰ ਰਾਈਟ ਸਾਈਡ ਐਂਟਰ ਕੀਤੀ ਹੈ ਜੀ।
ਹੂੰ ਹੂੰ ਉਹ ਜਦੋਂ ਅਹ, ਸੜਕ ਐਂਟਰ ਕੀਤੇ ਆ, ਉਹ
ਹਾਂਜੀ, ਸੜਕ ਤੋਂ
ਹਾਂਜੀ ਹਾਂਜੀ ਹਾਂਜੀ, ਉਹ ਮੇਨ ਬੰਨ ਆਹ ਵਾਲਾ ਸਰ।
ਬੰਨ ਹੈ। ਅੱਛਾ,
ਇਹ ਸਰ ਰਿਵਰ ਕ੍ਰੀਕ ਆਪਣੀ ਇਧਰੋਂ ਜਾ ਰਹੀ ਹੈ ਜੀ, ਅੱਗੇ ਜਾ ਰਹੀ ਹੈ।
ਇਹ ਕਰੀਕ ਹੈ।
ਹਾਂਜੀ ਹਾਂਜੀ,
ਹਾਂਜੀ ਸਰ, ਆਹ ਕ੍ਰੀਕ ਹੈ ਜੀ। ਇੱਥੋਂ ਨਾ ਸਰ ਇਹ ਸਾਰਾ ਡਿਪਰੈਸਡ ਏਰੀਆ ਲੋ ਲਾਈਨ, ਮਤਲਬ ਡਿਪਰੈਸ਼ਨ
ਅੱਛਾ,
ਮਤਲਬ ਹੁਣ ਇੱਥੋਂ ਵੀ ਚੱਲ ਪਿਆ ਨਾ ਥੋੜਾ ਪਾਣੀ।
ਬਣੇ ਹੋਏ ਜੀ ਨੈਚੁਰਲ ਕੰਟੂਰਸ ਦੇ ਹਿਸਾਬ ਨਾਲ।
ਹੂੰ
ਤਾਂ ਉਹ ਸਾਰਾ ਪਾਣੀ ਕੁਛ ਤਾਂ ਕ੍ਰੀਕ ਦਾ ਆ ਜਾਂਦਾ ਜੀ, ਕੁਛ ਬੈਕਫਲੋ ਹੋ ਕੇ ਇੱਥੇ ਆ ਧੀਰਾ ਘਾਰਾ ਪਿੰਡ ਆ ਗਿਆ ਜੀ।
ਆਹ ਪਿੰਡ ਆਹੀ ਹੈ ਹੁਣ ਜਿੱਥੇ ਖੜੇ ਹਾਂ ਆਪਾਂ, ਮਤਲਬ ਇਸ ਕਰੀਕ ਦੇ ਅੰਦਰ ਅੰਦਰ ਆ ਗਿਆ ਸਾਰਾ ਇਹ।
ਹਾਂ, ਧੀਰਾ ਘਾਰਾ ਸਰ ਜੀ। ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ, ਆ ਬੰਨ ਤੇ ਕ੍ਰੀਕ ਇਹਦੇ ਵਿਚਾਲੇ ਆ
ਮਤਲਬ ਮਤਲਬ
ਦੋਨਾਂ ਦੇ ਸੰਨ ਚ ਆ ਜੀ।
ਗਿਆ ਸਰ।
ਇਹ ਸਰ ਹੁਣ ਇਹ ਤਾਂ ਫੈਲ ਗਈ ਨਾ ਸਰ।
ਹੂੰ
ਹਾਂਜੀ, ਇੱਕ ਆ ਨਿਹਾਲਾ ਲਵੇਰਾ, ਧੀਰਾ ਘਾਰਾ, ਇਹ ਦੋ ਮੇਨ ਪਿੰਡ ਨੇ।
ਹੁਣ ਕਨੈਕਟੀਵਿਟੀ ਜਿਵੇਂ ਉਹ ਹੈਗੀ, ਉਹ ਬੰਦ ਹੋਈ ਹੋਈ ਹੈ, ਉਹ ਕਨੈਕਟੀਵਿਟੀ ਉਹਦੀ ਖਤਮ ਹੈ।
ਹਾਂਜੀ ਹਾਂਜੀ, ਉਹਨਾਂ ਦੀ ਬੰਦ ਹੋ ਗਈ।
ਤੇ ਪਰੇ ਜਿਹੜੇ ਉਹ ਪੁਰਾਣੇ ਉਹ ਮਕਾਨ ਉਹ ਪ- ਪਿੱਛੇ।
ਹਾਂਜੀ,
ਅੱਛਾ,
ਇਹ ਨਾ ਅਸਲ 'ਚ ਨਾ ਜੀ, ਇਹ ਪਿੰਡ ਜਿਹੜਾ, ਇਹ ਸਾਰੇ ਨਾ ਖੇਤਾਂ 'ਚ ਲੋਕ ਬੈਠੇ ਆ।
ਹਾਂ ਹਾਂ, ਅੱਛਾ
ਨਿਹਾਲਾ ਲਵੇਰਾ ਜਿਹੜਾ ਧੀਰਾ ਘਰ ਆ, ਦੋਨੋਂ ਪਿੰਡ ਹੀ ਹਵੇਲੀਆਂ ਜੀ ਆ।
ਧੀਰਾ ਘਰ ਤੇ ਨਿਹਾਲਾ ਲਵੇਰਾ ਦੋਨੇ ਪਿੰਡ ਆ ਜੀ। ਹਾਂਜੀ, ਧੀਰਾ ਘਰ ਵੀ
ਅੱਛਾ।
ਸਾਡੇ ਖੇਤ ਖੇਤ ਜਿਹੜੇ ਫਾਰਮ ਟਾਈਪ ਘਰ, ਸਾਡੇ ਇੱਧਰ ਹਵੇਲੀਆਂ ਕਹਿੰਦੇ ਆ।
ਤੇ ਨਿਹਾਲਾ ਲਵੇਰਾ। ਹਾਂਜੀ ਹਾਂ, ਆਬਾਦੀ ਜੀ ਸਾਢੇ ਚਾਰ ਸੌ ਵੋਟ ਹੈ ਜੀ, ਸਾਢੇ ਚਾਰ ਸੌ ਵੋਟ।
ਕਿੰਨੀ ਆਬਾਦੀ ਕਿੰਨੀ ਹੈ ਸਰਪੰਚ ਹੈ? ਸਾਢੇ ਚਾਰ ਸੌ ਧੀਰਾ ਧੀਰਾ ਘਰਾਂ ਦੀ।
ਵੋਟ ਆ।
ਹਾਂਜੀ, ਧੀਰਾ ਘਰ
ਤੇ ਕਿੰਨੇ ਲੋਕ ਸਾਢੇ ਚਾਰ ਸੌ ਜਿਵੇਂ ਵੋਟ ਅ, ਮਤਲਬ ਆਬਾਦੀ ਹੈ ਇਹ, ਅ,
ਇੱਕ, ਹਾਂਜੀ,
ਘਰ ਕਿੰਨੇ ਆ
ਖੇਤਾਂ 'ਚ
ਇੱਕ ਸੌ ਬਿਆਸੀ
ਟੋਟਲ?
ਕਿੰਨੇ ਬੈਠੇ ਆ?
ਘਰ ਆ ਜੀ, ਇੱਕ ਸੌ ਬਿਆਸੀ ਘਰ।
ਹੈ, ਇੱਕ ਸੌ ਬਿਆਸੀ ਘਰ ਨੇ।
ਹਾਂਜੀ, ਧੀਰਾ ਘਰ ਆ ਜੀ, ਜਿੱਥੇ ਆਪਾਂ ਖੜੇ ਆ ਨਾ, ਇਹਦੋਂ ਪਿੱਛੇ ਧੀਰਾ ਘਰ ਆ ਸਟੇ ਤੇ ਆਹ ਸਾਰਾ ਧੀਰਾ ਘਰ ਆ, ਮੇਰਾ ਪਿੰਡ ਐਨੂੰ ਆ ਜੀ ਸਾਰਾ।
ਇੱਕ ਸੌ ਬਿਆਸੀ ਘਰਾਂ 'ਚ ਪਿੰਡ 'ਚ ਕਿੰਨੇ? ਹਾਂ ਹਾਂ, ਨਹੀਂ, ਧੀਰਾ ਕਹਿੰਦੇ ਚਾਰ ਸੌ ਆਬਾਦੀ ਹੈ, ਇੱਕ ਸੌ ਅੱਸੀ ਘਰ ਨੇ।
ਹਾਂਜੀ ਹਾਂਜੀ ਹਾਂਜੀ, ਇੱਕ ਸੌ ਬਿਆਸੀ।
ਇੱਕ ਸੌ ਅੱਸੀ ਚੋਂ ਇੱਥੇ ਕਿੰਨੇ ਰਹਿ ਗਏ ਤੇ ਪਿੱਛੇ ਕਿੰਨੇ ਰਹਿ ਗਏ?
ਪਿੱਛੇ ਤਾਂ ਇਹੀ ਆ ਚਾਰ ਘਰ ਆ ਜੀ ਸਾਡੇ,
ਆ ਚਾਰ ਘਰ ਆ ਜੀ।
ਬਾਕੀ ਸਾਰੇ ਘਰੇ ਹੋਏ।
ਬਾਕੀ ਸਾਰਾ ਇਹ ਸਾਰਾ ਦਰਿਆ ਦਾ
ਹਾਂ, ਜਿਹੜਾ ਉਹ ਪਿਛਲੇ ਬੰਦੇ ਖੜੇ ਸੀ ਨਾ, ਜਿੱਥੋਂ ਆਪਾਂ
ਹਾਂ ਹਾਂ,
ਉਹ ਨਿਹਾਲਾ ਲਵੇਰਾ ਜੀ।
ਆਪਣੇ ਨਿਕਲੇ ਆ ਅੱਧਾ ਕਿਲੋਮੀਟਰ, ਉਹ ਨਿਹਾਲਾ ਲਵੇਰਾ।
ਇੱਥੇ ਫਿਰ ਇਹ ਕਦੋਂ ਦਾ ਪਾਣੀ ਖੜਿਆ ਜਾਂਦਾ ਹੈ?
ਧੀਰੇ ਘਰ ਦੇ ਮੇਰੇ ਚਾਰ ਘਰ ਆ ਵਾਲੇ ਪਿੱਛੇ। ਇਹ ਵਾਲਾ ਜੀ ਇਹ ਐਤਕੀ ਹੁਣ ਇਹ ਹੁਣ ਸਰ ਤੇਰਾਂ ਤੇਰਾਂ ਤਰੀਕ ਨੂੰ ਪਾਣੀ ਪਿਆ ਜੀ ਇੱਥੇ।
ਹਾਂ ਹਾਂ, ਤੇਰਾਂ ਤਰੀਕ ਦਾ। ਪਹਿਲਾਂ ਘਟ ਗਿਆ ਸੀ।
ਇੱਕ ਵਾਰੀ ਘਟ ਗਿਆ ਜੀ, ਡੀ ਸਾਹਿਬ ਵੀ ਪਰਸੋਂ ਆਏ, ਉਦੋਂ ਵੀ ਘਟਿਆ, ਐਮ ਐਲ ਸਾਹਿਬ ਵੀ ਇੱਕ ਦਿਨ ਆਏ, ਉਦੋਂ ਵੀ ਘਟ ਗਿਆ, ਤੇ ਕੱਲ ਦਾ ਪਾਣੀ ਫੇਰ ਉਨਾ ਹੀ ਹੋ ਗਿਆ ਜੀ।
ਅੱਛਾ,
ਆਹ ਸਾਰਾ ਜਿੱਥੇ ਆਪਾਂ ਖੜੇ ਆ ਜੀ, ਇਹ ਸਾਰਾ ਝੋਨਿਆਂ ਦੀਆਂ ਝੋਨੇ ਵਾਲੀ ਜ਼ਮੀਨ ਆ, ਝੋਨਾ ਲੱਗਾ ਹੋਇਆ।
ਝੋਨਾ ਲੱਗਿਆ ਹੋਇਆ ਇੱਥੇ।
ਹਾਂ, ਰਜਿਸਟਰੀ ਇੰਤਕਾਲ ਮਾਲਕੀ ਪੈਲੀਆਂ ਸਾਰੀਆਂ।
ਇਹ ਚੀਫ ਸਾਹਿਬ ਰਾਤ ਵਧਿਆ ਕਹਿੰਦੇ,
ਸਰ ਹੁਣ ਥੋੜਾ ਇਸ ਤਰ੍ਹਾਂ ਹੀ ਅਹ, ਚੱਲ ਰਿਹਾ, ਪਿੱਛੋਂ ਵੀ ਜ਼ਿਆਦਾ ਆ ਰਿਹਾ ਨਾ।
ਇਹ ਪੌਂ ਪੌਂਗ ਹੁੰਦੀ ਹੈ ਪਾਣੀ ਇਹ 'ਚ।
ਅਹ, ਨਹੀਂ ਇਹ ਸਰ ਪੌਂਗ ਤੇ ਦੂਜਾ ਭਾਖੜਾ ਸਾਰਾ ਮਿਲ ਕੇ ਸਤਲੁਜ ਆ ਜਾਂਦੀ ਇੱਥੇ, ਇੱਥੇ ਦੋਨੋਂ ਮਿਲ ਕੇ ਆ ਜਾਂਦੇ।
ਅੱਛਾ, ਸਤਲੁਜ ਦਾ ਇਹ ਦੋਨੇ ਮਿਲ ਗਏ।
ਹਰੀਕੇ ਦੋਨੇ ਮੇਲ ਹੋਈ।
ਇੱਥੇ ਜਿਹੜੇ ਲੋਕ ਉਹਨਾਂ ਘਰਾਂ ਦੇ ਨੇ, ਇੱਥੇ ਖੜੇ ਨੇ ਕੋਈ?
ਹਾਂਜੀ ਸਰ,
ਕਿਹੜੇ ਖੜੇ ਨੇ?
ਇੱਧਰ ਆਓ, ਅੱਗੇ ਆ ਜਾਓ।
ਅੱਗੇ।
ਅੱਗੇ ਆ ਜਾਓ।
ਆ ਮੇਰਾ ਮੇਰਾ ਵੀ ਘਰ
ਤੁਸੀਂ ਕਿੱਥੇ
ਆਹ ਮੌਜੂਦਾ ਸਰਪੰਚ ਹੈ ਜੀ।
ਸਾਬਕਾ ਸਰਪੰਚ।
ਤੁਹਾਡਾ ਘਰ? ਅੱਛਾ, ਘਰ ਹੈ।
ਆ ਜਾਓ ਅੱਗੇ।
ਹਾਂਜੀ, ਇਹ ਇਹ ਸਰਪੰਚ ਸਾਹਿਬ ਦਾ ਜਿਹੜੇ ਹੁਣ ਨੇ ਸਰਪੰਚ, ਮੈਂ ਸਾਬਕਾ ਸਰਪੰਚ ਆ ਸਰ।
ਅੱਛਾ
ਇਹ ਇਹਨਾਂ ਗਰਲਾਲ ਦਾ ਘਰ।
ਮੇਰਾ ਘਰ ਹੈ।
ਅੱਛਾ
ਹਾਂਜੀ
ਅੱਛਾ। ਦੇਖੋ, ਹੁਣ ਜਿਹੜੀ ਸਥਿਤੀ ਹੈ ਤੁਹਾਡੇ ਸਾਹਮਣੇ ਹੀ ਹੈ ਸਾਰੀ।
ਹਾਂਜੀ
ਹੁਣ ਪਿੱਛੋਂ ਹੀ ਪਾਣੀ ਇੰਨਾ ਆ ਰਿਹਾ ਹੈ ਤੇ ਜਿਹੜਾ ਬੇਹਿਸਾਬ ਹੀ ਪਾਣੀ ਆ ਰਿਹਾ ਹੈ। ਤੇ ਹੁਣ ਪਾਣੀ ਦਾ ਤਾਂ ਜਿਹੜਾ ਪ੍ਰਬੰਧ ਹੈ, ਜਿਹੜੀ ਹੁਣ ਮੌਕੇ ਦੀ ਗੱਲ ਹੈ, ਮੌਕੇ ਦੀ ਤਾਂ ਇਹ ਹੈ ਵੀ ਕੋਈ ਦਿੱਕਤ ਨਾ ਹੋਵੇ, ਸਾਰਾ ਸਮਾਨ ਜਿਹੜਾ ਉਹ ਪਹੁੰਚੇ।
ਹਾਂਜੀ
ਕੋਈ ਕੋਈ ਇਸ ਤਰ੍ਹਾਂ ਦੀ ਤਕਲੀਫ ਤਾਂ ਨਹੀਂ ਹੈ?
ਹਾਂਜੀ। ਨਹੀਂ ਸਰ, ਉਹ ਪਹੁੰਚ ਰਿਹਾ ਜੀ।
ਹੈ?
ਡੀ ਸਾਹਿਬ ਵੀ ਆਏ, ਐਮ ਐਲ ਸਾਹਿਬ ਵੀ ਨੇ, ਜਿੰਨੀ ਪਹੁੰਚ ਹੁੰਦੀ ਕਰਵਾ ਰਹੇ ਜੀ।
ਹਾਂ, ਅੱਛਾ,
ਹਾਂਜੀ, ਕੱਲ੍ਹ ਖਾਣੇ ਦੀ ਵੀ।
ਕੁਝ ਬੇਨਤੀਆਂ ਅਸੀਂ ਕਰਨੀਆਂ ਜੀ।
ਹਾਂ ਦੱਸੋ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਸਾਡੇ ਮੀਡੀਆ ਦਾ ਧੰਨਵਾਦ, ਜਿਨ੍ਹਾਂ ਨੇ ਸਾਡੀ ਗੱਲ ਜਿਹੜੀ ਆ ਸਰਕਾਰਾਂ ਤੱਕ ਪਹੁੰਚਾਈ ਆ। ਉਸ ਤੋਂ ਉਪਰੰਤ ਸਾਡੇ ਡੀਸੀ ਸਾਹਿਬ, ਐਸਐਸਪੀ ਸਾਹਿਬ ਅਤੇ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ, ਜਿਨ੍ਹਾਂ ਨੇ ਸਾਡੇ ਦੁੱਖ ਨੂੰ ਸਮਝਦਿਆਂ ਹੋਇਆਂ ਸਾਡੇ ਮੰਤਰੀ ਸਾਹਿਬ ਜੀ ਤੱਕ ਗੱਲ ਪਹੁੰਚਾਈ ਆ। ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਅਤੇ ਵਿਸ਼ੇਸ਼ ਤੌਰ ਤੇ ਸਾਡੇ ਮੰਤਰੀ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਗਰੀਬ ਜਿਨ੍ਹਾਂ ਨੇ ਗਰੀਬਾਂ ਦੇ ਦੁੱਖ ਨੂੰ ਸਮਝਦੇ ਹੋਏ ਸਾਡੇ ਦੁੱਖ ਵੰਡਾਉਣ ਵਾਸਤੇ ਆਏ ਆ। ਤੇ ਅਸੀਂ ਇਹਨਾਂ ਨੂੰ ਕੁਝ ਇੱਕ ਦੋ ਬੇਨਤੀਆਂ ਕਰਾਂਗੇ ਜਿਹਦੇ ਨਾਲ ਜਿਹੜਾ ਸਾਡਾ ਫਾਇਦਾ ਹੋ ਸਕਦਾ। ਚਲੋ ਜੋ ਕੁਦਰਤੀ ਆ ਉਹ ਤੇ ਹੋ ਹੀ ਰਿਹਾ, ਜੋ ਕੁਛ ਆ ਉਹ ਕਿਸੇ ਦੇ ਵੱਸ ਦੀ ਨਹੀਂ ਗੱਲ। ਜਨਾਬ, ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਸਾਡਾ ਜਿਹੜਾ ਦਰਿਆ ਵਾ ਜੀ, ਉਹ ਜ਼ਮੀਨਾਂ ਨੂੰ ਸਾਡੀਆਂ ਨੂੰ ਉੱਚਾ ਜੀ, ਇਹ ਭਰਿਆ ਥੱਲਿਓਂ ਪੁੱਟਣ ਵਾਲਾ ਜੀ, ਜੇ ਉਹਨੂੰ ਨਹਿਰੀ ਕਰਨ ਦਿੱਤਾ ਜਾਵੇ ਜੀ, ਚਾਰ ਪੰਜ ਕਿੱਲੇ ਵਿੱਚ ਰੱਖ ਕੇ ਤੇ ਉਹਨੂੰ ਵੀਹ ਫੁੱਟ ਡੂੰਘਾ ਕੀਤਾ ਜਾਵੇ, ਪਾਸੇ ਉਹਦੇ ਜਿਹੜੇ ਆ ਕੰਢੇ ਉੱਚੇ ਕਰਕੇ ਤੇ ਪੱਕੇ ਕੀਤੇ ਜਾਣ ਜੀ, ਫਿਰ ਆਹ ਜਿਹੜੀ ਮਾਰ ਤੋਂ ਅਸੀਂ ਬਚ ਸਕਦੇ ਹਾਂ।
ਜਿਹੜੀ ਗੱਲ ਆਪਾਂ ਕਰਦੇ ਸੀ।
ਇੱਕ ਤਾਂ ਉਹਦੇ ਨਾਲ ਸਰਕਾਰ ਦਾ ਕਾਫੀ ਫਾਇਦਾ ਹੋਊਗਾ ਜੀ, ਜਿਸ ਤਰ੍ਹਾਂ ਕਿ ਇੱਕ ਤਾਂ ਉਹਦੇ ਵਿੱਚੋਂ ਰੇਤਾ ਨਿਕ ਕੱਢ ਕੇ ਸਰਕਾਰ ਵੇਚ ਸਕਦੀ ਹੈ ਜੀ, ਉਹੀ ਪੈਸਾ ਜਿਹੜਾ ਉੱਤੇ ਲੱਗ ਜੇ। ਦੂਸਰੀ ਗੱਲ ਜੀ, ਜਿਹੜਾ ਆ ਸਾਨੂੰ ਖਰਾਬਾ ਹੁਣ ਤੁਹਾਨੂੰ ਦੇਣਾ ਪੈਣਾ ਜੀ, ਇਹ ਵੀ ਜਿਹੜਾ ਸਰਕਾਰ ਨੂੰ ਪੈਸਾ ਬਚ ਸਕਦਾ ਜੀ, ਇਹ ਜਿਹੜੀ ਆ ਇਹ ਵੀ ਜ਼ਰੂਰੀ ਆ ਜੀ। ਦੂਸਰੀ ਗੱਲ ਆ ਜੀ, ਸਾਡੀਆਂ ਜ਼ਮੀਨਾਂ ਟੁੱਟੀਆਂ, ਜੇ ਦੋ ਚਾਰ ਕਿੱਲੇ ਕਿਸੇ ਕੋਲ ਜ਼ਮੀਨ ਹੈਗੀ ਆ ਤੇ ਉਹ ਸਰਕਾਰ ਨੇ ਸਾਡੇ ਨਾਲੋਂ ਤੋੜ ਕੇ ਤੇ ਸਰਕਾਰ ਦੇ ਨਾਂ ਕਰ ਦਿੱਤੀ ਆ। ਸਾਡੀਆਂ ਮਾਲਕੀ ਪੈਲੀਆਂ ਵਾ, ਉਹ ਤੋੜ ਕੇ ਸਰਕਾਰ ਨੇ ਤੇ ਹੁਣ ਸਰਕਾਰੀ ਹੋ ਗਈ ਆ ਜੀ। ਇਹ ਜਿਸ ਤਰ੍ਹਾਂ ਐਸੀ ਪਰਿਵਾਰ ਆ, ਹੁਣ ਦਿਹਾੜੀ ਵਾਲੇ ਬੰਦੇ ਆ ਜੀ, ਦਿਹਾੜੀ ਆ, ਹੁਣ ਜਿਹੜੇ ਘਿਰੇ ਆ ਪਾਣੀ ਦੇ ਵਿੱਚ, ਉਹ ਕਿੱਥੋਂ ਦਸ ਕਿਲੋਮੀਟਰ ਤੁਰ ਕੇ ਦਰਿਆ ਆਪਦੀ ਦਿਹਾੜੀ ਕਰਨ ਜਾਊਗਾ ਤੇ ਬੱਚਿਆਂ ਨੂੰ ਕਿਵੇਂ ਪਾਲੂਗਾ ਜੀ? ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜੇ ਇਹਨਾਂ ਨੂੰ ਕੋਈ ਛੋਟੀਆਂ-ਮੋਟੀਆਂ ਨੌਕਰੀਆਂ ਦਿੱਤੀਆਂ ਜਾਣ ਤੇ ਹੋ ਸਕਦਾ ਜੀ ਅਸੀਂ ਕੋਈ ਸਹਿਕਦੇ ਰਹੀਏ, ਕੁਛ ਸਮਾਂ ਅਸੀਂ ਹੋਰ ਕੱਢ ਜਾਈਏ। ਇਹ ਸਾਡੀ ਸਰਕਾਰ ਨੂੰ ਬੇਨਤੀ ਹੈ ਜੀ। ਇੱਕ ਆਹ ਜਿਹੜੀਆਂ ਸਕੂਲ ਹੈ
ਕਿੱਥੇ ਇੱਥੇ?
ਇੱਥੇ ਪਲੱਸ ਟੂ ਦਾ ਸਕੂਲ ਹੈਗਾ ਜੀ,
ਇੱਥੋਂ ਇੱਕ ਕਿਲੋਮੀਟਰ ਇੱਧਰਲੇ ਪਾਸੇ ਨੂੰ, ਧੀਰੇ ਘਰੇ ਦਾ ਸਕੂਲ ਜੀ,
ਅੱਛਾ, ਇੱਥੇ।
ਧੀਰੇ ਕਰ ਪਲੱਸ ਟੂ ਦਾ ਜੀ,
ਅੱਛਾ,
ਪਲੱਸ ਟੂ ਦਾ ਜੀ।
ਉਹ ਬਹੁਤ ਵਧੀਆ ਸਕੂਲ ਹੈ ਜੀ, ਵਧੀਆ ਚੱਲਦਾ।
ਵਧੀਆ ਸਕੂਲ ਹੈ ਜੀ। ਹਾਂਜੀ,
ਹਾਂਜੀ, ਹੋਰ
ਸਕੂਲ ਤਾਂ ਦੇਖੋ ਵੈਸੇ ਵੀ ਹੁਣ ਜਦੋਂ ਇੰਨਾ ਪਾਣੀ ਖੜਿਆ, ਸਕੂਲ ਤੇ ਕਿੱਥੇ ਚੱਲੂਗਾ?
ਜੀ ਹੋਰ ਜੀ ਸਾਰੇ ਬਾਕੀ ਪਿੰਡਾਂ ਨੂੰ ਜਿਹੜੇ ਆ ਗਰਾਊਂਡ ਮਿਲ ਗਏ ਜੀ ਸਕੂਲਾਂ ਨੂੰ, ਸ- ਅਸੀਂ ਉਸ ਚੀਜ਼ ਤੋਂ ਵੀ ਸਿਰਫ ਅਸੀਂ ਐਸਸੀ ਹੋਣ ਕਰਕੇ ਅਸੀਂ ਉਸ ਚੀਜ਼ ਤੋਂ ਵਾਂਝੇ ਰਹੇ ਹਾਂ ਜੀ। ਤਕੜੇ ਲੋਕ ਜਿਨ੍ਹਾਂ ਦੀ ਪਹੁੰਚ ਆ।
ਨਹੀਂ, ਇਹ ਨਹੀਂ, ਮੇਰੀ ਗੱਲ ਸੁਣੋ, ਦੇਖੋ ਇਹ ਨਹੀਂ ਗੱਲ ਹੈ ਵੀ ਐਸੀਆਂ ਨੂੰ ਵਾਂਝੇ ਰੱਖਿਆ, ਉਹ ਕੋਈ ਕਹਾਣੀ ਨਹੀਂ, ਇਹ ਨਹੀਂ ਗੱਲ ਹੈਗੀ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਉਹਨਾਂ ਨੂੰ ਰੁਕਣੇ ਵਾਲੇ ਅਸੀਂ ਨੇ ਉੱਥੇ ਦਿੱਤਾ ਆਪਾਂ ਗਰਾਊਂਡ।
ਹਰ ਹਰ ਇੱਕ ਨਹੀਂ, ਨਾ ਨਾ ਨਾ
ਚਲੋ ਸਾਨੂੰ ਸਾਡੇ ਮਨ 'ਚ ਰੋਸ ਹੈ ਜੀ ਇਹ
ਆਹ ਵੇਖੋ,
ਨਹੀਂ, ਇਹ
ਪਿਛੇ ਸ਼ਾਇਦ ਅਭੀ
ਤੁਹਾਡੇ ਐਮਐਲਏ ਵੀ ਖੜੇ ਆ।
ਵੀ ਖੜਾ
ਸ਼ਾਇਦ ਸਾਡੇ ਨਾਲ।
ਤੁਸੀਂ ਤੁਸੀਂ ਜਰਨਲ ਜਰਨਲ ਸੀਟ ਤੋਂ ਜਿੱਤੇ ਆ।
ਆ ਦੇਖੋ, ਇਹ ਐਸੀ ਨੇ
ਕਮਜ਼ੋਰ ਨਾ ਕਹੋ, ਸੰਵਿਧਾਨ ਦਾ ਹੱਕ ਹੈ, ਕਿਸੇ ਦਾ ਕੋਈ ਲੈ ਕੇ ਨਹੀਂ ਖਾਂਦੇ। ਜੋ ਸੰਵਿਧਾਨ ਦੇ ਮੁਤਾਬਕ ਜੋ ਮਿਲਦਾ, ਉਹੀ ਮਿਲਦਾ।
ਨਹੀਂ, ਨਾਲੇ ਇਹ ਕਦੇ ਵੀ ਨਹੀਂ ਹੋ ਸਕਦਾ ਵੀ ਕਿਸੇ ਨਾਲ ਕੋਈ ਵਿਤਕਰੇ ਦੀ ਗੱਲ ਕਦੇ ਨਹੀਂ ਹੋ ਸਕਦੀ।
ਚਲੋ ਬਹੁਤ ਧੰਨਵਾਦ ਜੀ।
ਇਹ ਤੁਸੀਂ ਮਨ ਦੇ ਵਿੱਚੋਂ ਗੱਲ ਕੱਢੋ।
ਉਹ ਫਿਰ ਸਾਨੂੰ ਜਦੋਂ ਹਾਂਜੀ
ਅਸੀਂ ਜਿਹੜੀ ਸੁਣੋ, ਜਿਹੜੀ ਇਸ ਤਰ੍ਹਾਂ ਤੁਸੀਂ ਗਰਾਊਂਡ ਦੀ ਗੱਲ ਕੀਤੀ, ਅਸੀਂ ਹੁਣ ਗਰਾਊਂਡ ਬਣਾਉਣ ਜਾ ਰਹੇ ਹਾਂ, ਸਰਕਾਰ ਵੱਲੋਂ ਸਕੀਮ ਹੈ, ਉਹ ਵੀ ਅਸੀਂ ਕਰਕੇ ਦੇਵਾਂਗੇ।
ਜੀ
ਬਾਕੀ ਦੇਖੋ, ਇਹ ਹੈ ਕੁਦਰਤੀ ਆਫਤ, ਇਹ ਤੇ ਕਿਸੇ ਦਾ ਵੱਸ ਨਹੀਂ।
ਜੀ, ਨਹੀਂ ਜੀ ਬਸ
ਹੁਣ ਅਸੀਂ ਤੁਹਾਡੇ ਕੋਲੇ ਆਏ ਹਾਂ, ਪਾਣੀ ਹੱਥ ਲਾ ਕੇ ਅਸੀਂ ਪਾਣੀ ਨੂੰ ਨਹੀਂ ਰੋਕ ਸਕਦੇ, ਕੋਈ ਵੀ ਨਹੀਂ ਰੋਕ ਸਕਦਾ। ਪਰ ਹੁਣ ਜਿਹੜੀ ਸਾਡੀ ਡਿਊਟੀ ਹੈ, ਅਸੀਂ ਆਪਦੀ ਡਿਊਟੀ ਇਹ ਕਰਨ ਆਏ ਹਾਂ। ਤੁਸੀਂ ਆਹ ਸੜਕ ਦੀ ਗੱਲ ਕੀਤੀ ਹੈ, ਤੁਸੀਂ ਇਸ ਦੀ ਗੱਲ ਕੀਤੀ ਹੈ ਜਿਹੜਾ ਦਰਿਆ ਹੈ, ਦਰਿਆ ਦੇ ਵਿੱਚੋਂ ਤੁਸੀਂ ਚੀਫ ਸਾਹਿਬ ਆਹ ਤਾਂ ਗੱਲ ਲਿਖੋ ਸਾਰੇ।
ਜੀ
ਠੀਕ ਹੈ ਸਰ, ਨੋਟ
ਮੈਡਮ ਤੁਸੀਂ ਵੀ ਇਸ ਤਰ੍ਹਾਂ ਕਰੋ, ਇਹ ਜਦੋਂ ਨਾ ਹੁਣ ਤੁਸੀਂ ਇੱਥੋਂ ਦੀ ਰਿਪੋਰਟ ਬਣਾਓਗੇ, ਇੱਧਰ ਹੋ ਜਾਓ, ਤੁਸੀਂ ਇਹ ਬਣਾਓ ਸਾਰੇ ਵੀ ਲੋਕਾਂ ਦੀ ਜਿਹੜੀ ਡਿਮਾਂਡ ਹੈ ਨਾ, ਉਹ ਮੇਨ ਇਹ ਹੈ ਵੀ ਜਿਹੜੀ ਪਾਣੀ ਦਾ ਸਤਰ ਵੱਧਦਾ ਹੈ ਜਾਂ ਪਾਣੀ ਦੀ ਨਹੀਂ ਕ੍ਰਾਸ ਹੁੰਦਾ, ਵੀ ਉਹਦਾ ਕਾਰਨ ਇਹ ਹੈ ਵੀ ਡੀਸਿਲਟਿੰਗ।
ਹਮਾਰੇ ਸਵੈ।
ਤੁਸੀਂ ਇਹ ਰਿਪੋਰਟ ਬਣਾ ਕੇ ਜ਼ਰੂਰ ਸਬਮਿਟ ਕਰ ਦਿਓ ਵੀ ਡੀਸਿਲਟਿੰਗ ਕਰਕੇ ਜਿਹੜਾ ਇਹ ਸਾਰਾ ਸਹੀ ਨਹੀਂ ਚੱਲ ਰਿਹਾ।
ਹਾਂਜੀ ਹਾਂਜੀ ਜੀ
ਔਰ ਆਪਾਂ ਵੀ ਸਾਰੇ ਨਾ ਡਿਪਾਰਟਮੈਂਟ ਤੋਂ ਰਿਪੋਰਟ ਬਣਾਓ,
ਦਰਿਆ ਦਾ ਦਰਿਆ ਦੇ ਏਰੀਆ
ਠੀਕ ਹੈ
ਕਿਉਂਕਿ
ਨੀਵਾਂ ਕੀਤਾ ਜਾਵੇ।
ਸਰ, ਬਣਾ
ਡੀਸਿਲਟਿੰਗ ਦੇਖੋ ਜ਼ਰੂਰੀ ਤਾਂ ਹੈ ਹੀ ਗਈ।
ਬਿਲਕੁਲ
ਹੁਣ ਨਾਲੇ ਤਾਂ ਡੀਸਿਲਟਿੰਗ ਦਾ ਕੰਮ ਸਹੀ ਹੋ ਜੇ, ਨਾਲੇ ਸਰਕਾਰ ਨੂੰ ਕੋਈ ਦੋ ਪੈਸੇ ਵੀ ਆ ਜਾਣ, ਨਾਲੇ ਜਦੋਂ ਪਾਣੀ ਸਿਲਟ ਪਈ ਹੈ ਵਿਚਾਲੇ ਤੇ ਦਰਿਆ ਨੇ ਤਾਂ ਫਿਰ ਰਸਤਾ ਬਦਲ ਲੈਣਾ,
ਹਾਂਜੀ, ਬਦਲ ਲੈਣਾ ਜੀ।
ਬਿਲਕੁਲ ਸਰ।
ਉਹ ਸਿਲਟ ਨੂੰ ਆਪਾਂ ਕਢਾਉਣ ਦਾ ਕੰਮ ਤਾਂ ਜਿਹੜਾ ਅਸੀਂ ਇਸ ਤੋਂ ਬਾਅਦ ਕਰਾਂਗੇ, ਕਿਉਂਕਿ ਮੈਂ ਜਿੱਥੇ ਵੀ ਜਾ ਕੇ ਆਇਆ ਇਹੀ ਗੱਲ ਦੱਸੀ ਹੈ।
ਹੈ ਹੀ ਸਰ, ਇਹੀ ਹੈ ਜ਼ਿਆਦਾ।
ਬਾਕੀ ਜਿਹੜੀ ਦੇਖੋ ਹੁਣ ਸਥਿਤੀ ਦੇ ਮੁਤਾਬਕ ਅੱਜ ਜਿਹੜੀ ਹੁਣ ਸਭ ਤੋਂ ਵੱਡੀ ਜ਼ਰੂਰਤ ਉਹ ਇਹ ਹੈ ਕਿ ਤੁਹਾਨੂੰ ਕਿਸੇ ਕਿਸਮ ਦੀ ਪਾਣੀ ਦੀ ਤਾਂ ਦਿੱਕਤ ਹੈ ਹੀ ਗਈ,
ਹਾਂਜੀ
ਜੀ।
ਕਿਸੇ ਚੀਜ਼ ਦੀ ਦਿੱਕਤ ਨਾ ਹੋਵੇ, ਜਿਹੜੀ ਗੱਲ ਦੇ ਲਈ ਅਸੀਂ ਆਏ ਹਾਂ।
ਦੇਖੋ ਜੀ, ਜਿਹੜੀ ਮੌਕੇ ਦੀ ਗੱਲ ਆ ਉਹ ਤੇ ਸਾਨੂੰ ਹੁਣ ਮਾਲ ਡੰਗਰ ਦਾ ਬੜੀ ਮੁਸ਼ਕਲ ਆ ਜੀ ਵਿਚਾਰਾ ਕੁਛ ਤੇ ਸਾਨੂੰ
ਤੇ ਸੁਣੋ, ਮਾਲ ਡੰਗਰ ਦੀ ਗੱਲ ਇਹ ਹੈ, ਜੇ ਤੁਸੀਂ ਕੋਈ ਵੀ ਬੰਦਾ ਇੱਥੇ ਬਾਹਰ ਆਉਣਾ ਚਾਹੁੰਦਾ ਹੈ, ਇਵੈਕੂਏਸ਼ਨ ਦੇ ਵਿੱਚ ਅਸੀਂ ਸਾਰੇ ਸੈਂਟਰ ਬਣਾਏ ਹੋਏ ਆ, ਉੱਥੇ ਹਰ ਇੱਕ ਚੀਜ਼ ਦਾ ਰੋਟੀ ਪਾਣੀ ਦਾ ਅਰੇਂਜਮੈਂਟ, ਰਹਿਣ ਕਰਨ ਦਾ ਅਰੇਂਜਮੈਂਟ ਉਹ ਅਸੀਂ ਸਾਰਾ ਕੀਤਾ ਹੋਇਆ ਹੈ।
ਜੀ।
ਮੈਡੀਕਲ ਟੀਮਾਂ ਪਿੱਛੇ ਬੈਠੇ ਨੇ ਡਾਕਟਰ, ਪਸ਼ੂਆਂ ਦੇ ਡਾਕਟਰਾਂ ਦੀ ਕਮੀ ਹੈ, ਉਹ ਤੁਹਾਡੇ ਕੋਲੇ ਆਉਣਗੇ, ਠੀਕ ਹੈ।
ਨਹੀਂ ਜੀ, ਬੈਠੀ ਟੀਮ ਸਾਡੇ ਕੋਲ ਦੋਵੇਂ ਟੀਮ।
ਆਏ ਆਏ ਆਏ
ਕੋਈ ਖਾਣ ਪੀਣ ਦੇ ਸਮਾਨ ਦੀ ਕਮੀ ਹੈ, ਉਹ ਤੁਸੀਂ ਦੱਸੋ। ਹੁਣ ਤੁਸੀਂ ਇਹ ਵੀ ਕਰਨਾ ਸਰਪੰਚ ਸਾਡੇ ਅਫਸਰ ਆਪਣੇ ਐਸਡੀਐਮ ਕਿੱਥੇ ਨੇ ਜੀ ਉਹ?
ਹਾਂਜੀ ਸਰ। ਐਸਡੀਐਮ ਸਾਹਿਬ ਇੱਥੇ।
ਹਾਂ, ਐਸਡੀਐਮ ਸਾਹਿਬ ਤੁਹਾਡੀ ਏਰੀਆ ਹੈ ਹੈ ਉਹ ਜਿਵੇਂ ਆਪਾਂ ਸਵੇਰੇ ਡਿਸਕਸ ਕੀਤਾ ਸੀ, ਹੋ ਗਈ ਇਹਨਾਂ ਸਾਰੇ ਲੋਕਾਂ ਦੇ ਨੰਬਰ, ਕਿ ਮੇਨ ਤਾਂ ਫੈਕਟਰ ਇਹੀ ਨੇ ਨਾ, ਧੀਰਾ ਗਾੜਾ ਤੇ ਇੱਕ ਦੂਜਾ ਪਿੰਡ ਕਿਹੜਾ ਹੈ?
ਹਾਂਜੀ
ਨਿਹਾਲਾ ਲੋਧਰਾ ਟੱਲੀ ਕਲਾਂ ਜੀ।
ਨਿਹਾਲਾ।
ਤਿੰਨ ਪਿੰਡ ਜੀ।
ਇਹ ਨਿਸ਼ਚਿਤ ਕਰ ਲਓ ਸਭ ਦਾ ਵੀ ਸਾਰਿਆਂ ਦੇ ਹੁਣ ਅਸੀਂ ਜਿਹੜੇ ਫੋਨ ਨੰਬਰ ਨੇ ਤੁਹਾਡੇ, ਉਹ ਸਾਡੇ ਕੋਲੇ ਹੋਣਗੇ ਤੇ ਤੁਹਾਨੂੰ ਫੋਨ ਨੰਬਰ ਅਸੀਂ ਆਪਣੇ ਦੇਵਾਂਗੇ।
ਜੀ ਸਰ।
ਤੁਹਾਨੂੰ ਰੱਬ ਨਾ ਕਰੇ ਕਿਸੇ ਟਾਈਮ ਵੀ ਅੱਧੀ ਰਾਤ ਵੀ ਲੋੜ ਪੈ ਜੇ ਕੋਈ ਕਿਸੇ ਵੀ ਦੁੱਖ ਸੁੱਖ ਦੀ, ਤਾਂ ਤੁਹਾਨੂੰ ਤੁਰੰਤ ਜਿਹੜੀ ਸਹਾਇਤਾ ਅਸੀਂ ਮੁਹੱਈਆ ਕਰਾਵਾਂਗੇ। ਕਿਉਂ ਇਸ ਸਮੇਂ ਤਾਂ ਦੇਖੋ ਇਹੀ ਲੋੜ ਹੈ, ਇਸ ਸਮੇਂ ਹੋਰ ਤਾਂ ਕੁਝ ਨਹੀਂ ਕੀਤਾ ਜਾ ਸਕਦਾ, ਪਾਣੀ ਦੇ ਘਟਣ ਦੇ ਇੰਤਜ਼ਾਰ ਕਰਾਂਗੇ। ਠੀਕ ਹੈ ਨਹੀਂ?
ਚਲੋ ਜੀ, ਤੁਸੀਂ ਸਾਡੇ ਮਾਤਾ ਪਿਤਾ ਜੇ, ਸਰਕਾਰ ਜਿਹੜੀ ਆ ਮਾਤਾ ਪਿਤਾ ਹੁੰਦੀ ਜਨਤਾ ਦੀ, ਅਸੀਂ ਤੇ ਆਪਣੇ ਮਾਤਾ ਪਿਤਾ ਨੂੰ ਦੱਸਣੀਆਂ ਜਿਹੜੀਆਂ ਸਾਨੂੰ ਤਕਲੀਫਾਂ ਜੀ, ਜਿਸ ਤਰ੍ਹਾਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਜੀ।
ਜ਼ਮੀਨਾਂ ਦੀ ਗੱਲ ਕੀਤੀ, ਉਹ ਜ਼ਮੀਨਾਂ ਦਾ ਅਸੀਂ ਦੇਖਾਂਗੇ ਕਦੋਂ ਹੋਈਆਂ ਨੇ, ਜਿਹੜੇ ਤੁਸੀਂ ਡੀ ਨੋਟੀਫਾਈ ਦੀ ਗੱਲ ਕਰਦੇ ਆ, ਕਦੋਂ ਹੋਈਆਂ ਨੇ ਉਹ?
ਦੋ ਹਜ਼ਾਰ ਸੱਤ ਦੇ ਵਿੱਚ ਟੁੱਟੀਆਂ
ਜੀ। ਉੱਨੀ ਸੌ ਚੁਰਾਨਵੇਂ ਚ ਇੱਕ ਪਾਲਿਸੀ ਬਣੀ ਸੀ ਅਟਲ ਬਿਹਾਰੀ ਵਾਜਪਾਈ ਸਾਹਿਬ ਦੇ ਟਾਈਮ ਤੇ। ਉੱਨੀ ਸੌ ਚੁਰਾਨਵੇਂ ਚ ਉਹਨਾਂ ਪਾਲਿਸੀ ਬਣਾਈ ਸੀ, ਜਿਹੜੇ ਬੇਮਾਲਕ ਨੇ, ਜਿਨ੍ਹਾਂ ਦੇ ਨਾਂ ਪੈਲੀ ਕੋਈ ਨਹੀਂ ਹੈਗੀ, ਜਿਹੜੇ ਪੈਲੀ ਵਾਹ ਰਹੇ ਨੇ ਇਸ ਟਾਈਮ, ਤਿੰਨ ਸਾਲ ਦੀ ਗਰਦੌਰੀ ਹੋਵੇ, ਉਹਨਾਂ ਦੇ ਨਾਂ ਉਹਨਾਂ ਕਿਹਾ ਸੀ ਵੀ ਤੁਸੀਂ ਪੈਸੇ ਭਰੋ ਤੇ ਇੰਤਕਾਲ ਕਰਵਾਓ ਆਪਦੇ। ਸਾਡੇ ਸਾਰੇ ਏਰੀਏ ਨੇ ਉੱਨੀ ਸੌ ਜਿਹੜੀ ਚੁਰਾਨਵੇਂ ਦੀ ਪਾਲਿਸੀ ਦੇ ਆਧਾਰ ਤੇ ਮੇਰੀ ਵੀ ਪੈਲੀ ਆ, ਨੌ ਕਿੱਲੇ ਜਗ੍ਹਾ ਮੇਰੀ ਟੁੱਟ ਗਈ ਆ।
ਅੱਛਾ।
ਜਿਹਦੀ ਗਰਦੌਰੀ ਵੀ ਟੁੱਟ ਗਈ ਆ, ਫਸਲ ਵੀ ਮਰ ਜਾਣੀ ਹੈ ਤੇ ਖਰਾਬਾ ਵੀ ਨਹੀਂ ਮਿਲਣਾ ਸਾਨੂੰ, ਤਾਂ ਤੇਰੀ ਮਾਰ।
ਤੁਸੀਂ ਜਦੋਂ ਲਿਖ ਕੇ ਦਿੱਤਾ ਤੇ ਫਿਰ ਹੋਇਆ ਕੀ?
ਹਾਂਜੀ, ਸਾਨੂੰ ਪੁੱਛ ਆਖੇ ਕਿਸੇ ਨੇ ਵੀ ਆਪਦਾ ਲਿ- ਲਿਖ ਕੇ ਦਿਓ।
ਹੋਇਆ ਕੀ?
ਅਸੀਂ
ਪਹਿਲਾਂ ਪਹਿਲਾਂ ਜ਼ਮੀਨ ਤੁਹਾਡੇ ਨਾਲ ਬੋਲਦੀ ਸੀ?
ਹਾਂਜੀ।
ਗਰਦੌਰੀ ਬੋਲਦੀ ਸੀ ਇਕੱਲੀ?
ਹਾਂਜੀ ਹਾਂਜੀ, ਗਰਦੌਰੀ ਸੈਂਟਰ ਗਵਰਨਮੈਂਟ ਨੇ ਜੀ ਸਕੀਮ ਬਣਾਈ ਸੀ, ਕਾਨੂੰਨ ਬਣਾਇਆ ਸੀ ਵੀ ਜਿਹੜੇ ਬੇਮਾਲਕ ਨੇ, ਜਿਹੜੇ ਪੈਲੀ ਵਾਹ ਰਹੇ ਨੇ, ਉਹਨਾਂ ਦੇ ਨਾਂ ਤੇ ਉਹਨਾਂ ਤੋਂ ਮੁਆਵਜ਼ਾ ਲੈ ਕੇ ਜੋ ਬਣਦੀ ਕੀਮਤ ਲੈ ਕੇ ਤੇ ਉਹਨਾਂ ਨੂੰ ਪੈਲੀ ਦੇ ਹੱਕ ਦੇ ਦਿਓ।
ਪੱਕੀਆਂ ਹੋ ਗਈਆਂ,
ਅੱਛਾ, ਫਿਰ ਦੋ ਹਜ਼ਾਰ ਸੱਤ ਚੋਂ ਤੁਹਾਡੇ ਨਾਲ ਤੋੜਤੀ?
ਹਾਂ, ਤੇ ਉਹ ਦੋ ਹਜ਼ਾਰ ਸੱਤ ਸਾਡੇ ਨਾਲ।
ਜੇ ਤੁਹਾਡੀ ਗਰਦੌਰੀ ਜਿਹੜੀ ਚੱਲ ਰਹੀ ਸੀ ਤੁਹਾਡੇ ਨਾਲ, ਉਹ ਅ, ਤੁਹਾਡੇ ਨਾਲ ਤੋੜਤੀ?
ਮਾਲਕੀ ਹੱਕ ਵੀ ਖੋਲੇ, ਮਾਲਕੀ ਹੱਕ ਵੀ ਗਏ।
ਖਤਮ ਕਰਤਾ।
ਇਹ ਦੋ ਹਜ਼ਾਰ ਸੱਤ ਦੇ ਵਿੱਚ ਹੋਇਆ?
ਹਾਂ ਹਾਂਜੀ।
ਉਦੋਂ ਹੈਂ?
ਉਦੋਂ ਅਕਾਲੀ ਸਰਕਾਰ ਸੀ। ਨਹੀਂ, ਦੋ ਹਜ਼ਾਰ ਸੱਤ ਚ ਅਕਾਲੀ ਸਰਕਾਰ ਸੀ।
ਉਦੋਂ ਹੈ?
ਗਲਤ ਨਾ ਦੱਸੋ।
ਇਹ ਜੀ
ਦੋ ਹਜ਼ਾਰ ਸੱਤ
ਇੱਕ ਮਿੰਟ।
ਪਾਲਿਸੀ ਦੋ ਹਜ਼ਾਰ ਚੁਰਾਨਵੇਂ ਦੀ ਬਣੀ ਆ।
ਇੱਕ ਮਿੰਟ।
ਸਰ, ਹਾਈ ਕੋਰਟ ਦੇ ਆਰਡਰ ਆਏ ਸੀਗੇ ਜੀ, ਉਹਦੇ ਤਹਿਤ ਨਾ ਜਿੰਨੀਆਂ ਪ੍ਰੋਵਿੰਸ਼ੀਅਲ ਗਵਰਨਮੈਂਟ ਜਾਂ ਅ, ਪੰਚਾਇਤ ਦੀ ਮਾਲਕੀ ਸੀ, ਉਹ ਚ ਆਰਡਰ 'ਚ ਇਹ ਸੀਗਾ ਕਿ ਜਿਹੜੀ ਇਹ ਪੰਚਾਇਤ ਦੀ ਮਾਲਕੀ ਉਹਦੀ ਗਰਦਾਵਰੀ ਪੰਚਾਇਤ ਦੇ ਨਾਂ ਤੇ ਹੋਵੇ, ਜੇ ਸਰਕਾਰ ਦੀ ਜ਼ਮੀਨ ਉਹ ਸਰਕਾਰ ਦੇ ਨਾਂ ਤੇ। ਉਹ ਸਰ ਸੁਪਰੀਮ ਕੋਰਟ 'ਚ ਪੈਂਡਿੰਗ ਚੱਲ ਰਿਹਾ ਜੇ ਕੇਸ ਅਜੇ।
ਅੱਛਾ, ਖਾਨਾ ਮਾਲਕੀ ਦੇ ਵਿੱਚ ਪੰਚਾਇਤ ਸੀ, ਪ੍ਰੋਵਿੰਸ਼ੀਅਲ ਗਵਰਨਮੈਂਟ ਸੀ।
ਦੋ ਹਜ਼ਾਰ ਸੱਤ ਤੋਂ ਬਾਅਦ ਲੋਟ
ਹੁਣ ਸੁਪਰੀਮ ਕੋਰਟ 'ਚ ਅਪੀਲ ਕਿਹਨੇ ਕੀਤੀ ਹੋਈ ਹੈ?
ਪੈਂਡਿੰਗ ਆ ਸਰ, ਉਹਦੇ ਚ ਚੱਲੀ ਜਾ ਰਿਹਾ।
ਕਿਹਦੇ ਵੱਲੋਂ ਅਪੀਲ?
ਉਹ ਜ਼ਿਮੀਂਦਾਰਾਂ ਵੱਲੋਂ ਵੀ ਹੈ ਜੀ।
ਪੰਚਾਇਤਾਂ ਵੱਲੋਂ।
ਅੱਛਾ।
ਪੰਚਾਇਤਾਂ ਵੱਲੋਂ, ਜ਼ਿਮੀਂਦਾਰਾਂ।
ਚਲੋ ਦੇਖੋ, ਇਹ ਲੀਗਲ ਉਹ ਹੈ, ਅਸੀਂ ਪਤਾ ਕਰਾ ਲਾਂਗੇ ਵੀ ਇਹਦਾ ਮਾਮਲਾ ਕੀ ਹੈ। ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਸਰਕਾਰ ਦੀ ਐਮਐਲਏ ਕੌਣ ਸੀ ਇੱਥੇ?
ਐਮਐਲਏ
ਸੁਖਪਾਲ ਸਿੰਘ ਸੀ।
ਸੁਖਪਾਲ ਸਿੰਘ ਨੰਨੂ, ਬੀਜੇਪੀ ਦਾ।
ਅੱਛਾ, ਉਦੋਂ ਤੁਸੀਂ ਕੀਤਾ ਸੀ ਅਪਰੋਚ ਉਹਨੂੰ?
ਆਹੋ ਜੀ, ਅਸੀਂ ਬੇਨਤੀਆਂ ਤਾਂ ਸ਼ੁਰੂ ਤੋਂ ਕਰਦੇ ਹਾਂ।
ਹਾਂ, ਤੇ ਕੀ ਕਿਹਾ ਸੀ ਉਹਨਾਂ ਨੇ?
ਅਪਰੋਚ ਕੀਤੀ ਆ, ਐਮਐਲਏ ਤਾਂ ਵੀ ਕੀਤੀ ਆ, ਜਿੰਨੇ ਮੰਤਰੀ ਆਉਂਦੇ ਰਹੇ ਉਹਨਾਂ ਤੇ ਕੀਤੀਆਂ।
ਚਲੋ ਦੇਖੋ, ਦੋ ਹਜ਼ਾਰ ਸੱਤ ਦੇ ਵਿੱਚ ਤੁਹਾਡੀ ਟੁੱਟੀ ਹੋਈ ਹੈ ਇਹ, ਅਸੀਂ ਪਤਾ ਕਰਦੇ ਹਾਂ, ਮੈਡਮ ਡੀਸੀ ਸਾਹਿਬ ਖੜੇ ਨੇ ਇੱਥੇ।
ਇੱਕ ਇੱਕ ਬੇਨਤੀ ਸਰ ਜੀ ਇਹ ਆ ਅਸੀਂ।
ਠੀਕ ਹੈ ਨਹੀਂ, ਅਸੀਂ ਦੇਖ ਲਾਂਗੇ, ਡੀਸੀ ਮੈਡਮ ਖੜੇ ਨੇ, ਇਹਨਾਂ ਨੂੰ ਕਹਿ ਦਿੰਦੇ ਹਾਂ ਅਸੀਂ, ਠੀਕ ਹੈ, ਦੇਖ ਲਾਂਗੇ। ਬਾਕੀ ਉਹ ਐਸਡੀਐਮ ਸਾਹਿਬ ਦੱਸ ਰਹੇ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ, ਇਹ ਸਾਰਾ ਸਟੱਡੀ ਦਾ ਕਰ ਲਓ ਜੀ ਆਪਾਂ, ਠੀਕ ਹੈ।
ਸਰ, ਇੱਕ ਸਾਡੀ ਹੋਰ ਬੇਨਤੀ ਹੈ, ਜਿਸ ਤਰ੍ਹਾਂ ਕਿ ਹੁਣ ਸਾਡੀ ਫਸਲ ਮਾਰੀ ਗਈ ਹੈ ਜੀ, ਕਬਜ਼ੇ ਦੇ ਆਧਾਰ ਤੇ ਵੀ ਸਾਡਾ ਗਰਦੌਰੀ ਦਾ ਤੇ ਹੱਕ ਬਣਦਾ, ਸਾਡੇ ਨਾਲ ਕਿਰਪਾ ਕਰਕੇ ਗਰਦੌਰੀ ਕਰਕੇ ਤੇ ਉਹਦਾ ਸਾਨੂੰ ਮੁਆਵਜ਼ਾ ਤੇ ਦਵਾ ਦਿਓ ਜੀ।
ਹਾਂ,
ਮੁਆਵਜ਼ਾ ਦਵਾਇਆ ਜਾਵੇ, ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਜਿਹੜਾ ਸਾਡਾ ਸਾਨੂੰ ਮੁਆਵਜ਼ਾ ਮਿਲੇ, ਫਿਰ ਸਾਡਾ ਮਾੜਾ ਮੋਟਾ ਜਿਹੜਾ ਵਾ।
ਦੇਖੋ, ਮੁਆਵਜ਼ੇ ਦੀ ਗੱਲ ਅਸੀਂ ਚਾਹੁੰਦੇ ਹਾਂ ਮੁਆਵਜ਼ਾ ਮਿਲਦਾ, ਸਰਕਾਰ ਸੈਂਟਰ ਗਵਰਨਮੈਂਟ ਤੈਅ ਕਰਦੀ ਹੈ, ਮੁਆਵਜ਼ਾ ਦੇਵਾਂਗੇ, ਸੈਂਟਰ ਗਵਰਨਮੈਂਟ ਸਾਰਾ ਤੈਅ ਕਰਦੀ ਹੈ, ਉਸ ਮੁਤਾਬਕ ਮੁਆਵਜ਼ਾ ਦੇਵਾਂਗੇ। ਇਹ ਗੱਲ ਅਸੀਂ, ਕਿਉਂਕਿ ਸਾਡੇ ਸੀਐਮ ਸਾਹਿਬ ਖੁਦ ਇਸ ਦੀ ਦੇਖ ਰੇਖ ਕਰ ਰਹੇ ਨੇ, ਮੈਂ ਇਹ ਵੀ ਗੱਲ ਉਹਨਾਂ ਸਾਹਮਣੇ ਰੱਖੂੰਗਾ ਵੀ ਆਹ ਪੋਜੀਸ਼ਨ ਉੱਥੋਂ ਦੀ ਇੱਕ ਦੋ ਪਿੰਡਾਂ ਦੀ ਹੈਗੀ ਹੈ, ਠੀਕ ਹੈ। ਨਹੀਂ
ਇੱਕ ਸਰ ਜੀ ਸਾਡੀ ਬੇਨਤੀ ਹੈ ਵੀ ਅਸੀਂ ਅੱਜ ਨਹੀਂ ਕਿ ਡੁੱਬੇ, ਅਸੀਂ ਅਠਾਸੀ ਤੋਂ ਲੈ ਕੇ ਮੇਰੇ ਖਿਆਲ ਤੇਰਾਂ ਬਾਰਾਂ ਕਿ ਤੇਰਾਂ ਵੇਰਾਂ ਹੀ ਡੁੱਬ ਚੁੱਕੇ ਹਾਂ, ਤੇ ਕਰਜ਼ਾ ਜਿਹੜਾ ਸਾਨੂੰ ਹਰ ਬੈਂਕ ਸਤਾਰੀਏ, ਤੇ ਸਾਡੀ ਰਿਕੁਐਸਟ ਬੇਨਤੀ ਹੈ ਵੀ ਜਿਹੜਾ ਅਸੀਂ ਲੋਨ ਜਿਹੜਾ ਚਾਹੇ ਲਿਮਟ ਆ, ਚਾਹੇ ਟਰੈਕਟਰ ਦਾ ਲਿਆ, ਚਾਹੇ ਮਕਾਨਾਂ ਦਾ ਲਿਆ,
ਉਹ ਛੇ ਮਹੀਨਿਆਂ ਦੀ
ਕਰਜ਼ਾ ਜਨਾਬ ਅਸੀਂ ਨਹੀਂ ਤਾਰ ਸਕਦੇ। ਸਾਨੂੰ ਤਾਂ ਲੀਕ ਲੀਕ ਫੇਰ ਉਹਦੇ ਬਚਾਂਗੇ ਨਹੀਂ, ਤੇ ਜੇ ਆਖੋ ਵੀ ਅਸੀਂ ਛੇ ਮਹੀਨੇ ਬਾਅਦ ਚ ਤਾਰ ਦਿਓ, ਸਾਡੇ ਕੋਲ ਇੰਨੀ ਸਮਰੱਥਾ ਸਾਹਿਬ ਜੀ ਇਹ ਨਹੀਂ ਕਿ ਇੰਨੀ ਕੀ ਕਿਰਪਾ ਕਰੋ।
ਇਹ ਸਾਰੀਆਂ ਗੱਲਾਂ ਸੈਂਟਰ ਗਵਰਨਮੈਂਟ ਦੇ ਵੱਸ ਨੇ। ਤੁਹਾਨੂੰ ਮੈਂ ਐਵੇਂ ਕਹਿ ਦਿਆਂ ਲਕੀਰ ਫੇਰਦੀ ਹੈ, ਲਕੀਰ ਅਸੀਂ ਨਹੀਂ ਫੇਰ ਸਕਦੇ, ਲਕੀਰ ਫੇਰਨੀ ਆ ਉਹਨਾਂ ਨੇ। ਅਸੀਂ ਤਾਂ ਰਿਪੋਰਟਾਂ ਕਰ ਸਕਦੇ ਹਾਂ ਵੀ ਸਾਡਾ ਇੱਥੇ ਇਹੋ ਜਿਹੀ ਪੋਜੀਸ਼ਨ ਬਣ ਗਈ, ਅਸੀਂ ਰਿਪੋਰਟ ਕਰਾਂਗੇ, ਇਹ ਅਸੀਂ ਰਿਪੋਰਟਾਂ ਕਰਾਂਗੇ। ਪੰਜਾਬ ਸਰਕਾਰ ਤੁਹਾਡੇ ਨਾਲ ਖੜੀ ਹੈ ਹਰ ਤਰੀਕੇ ਨਾਲ। ਦੇਖੋ, ਹੁਣ ਇੱਥੇ ਸਾਡੇ ਸਾਰੇ ਅਫਸਰ ਸਾਹਿਬਾਨ ਤੁਹਾਡੀ ਸੇਵਾ 'ਚ ਖੜੇ ਨੇ, ਮੈਡਮ ਡੀਸੀ ਤੋਂ ਲੈ ਕੇ ਐਸਡੀਐਮ ਸਾਹਿਬ ਖੜੇ ਨੇ, ਏਡੀਸੀ ਖੜੇ ਨੇ, ਬੀਡੀਓ ਖੜੇ ਨੇ, ਤਹਿਸੀਲਦਾਰ ਖੜੇ ਨੇ, ਸਾਡੇ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਸਾਹਿਬ ਖੜੇ ਆ, ਸਾਰੇ ਐਸਸੀ ਐਸਡੀਓ ਸਾਰੇ ਖੜੇ ਨੇ।
ਹਾਂਜੀ,
ਪੰਜਾਬ ਸਰਕਾਰ ਪੂਰੀ ਤਰ੍ਹਾਂ ਤੁਹਾਡੇ ਨਾਲ ਖੜੀ ਹੈ। ਜੋ ਕੁਝ ਅਸੀਂ ਕਰ ਸਕਦੇ ਅਸੀਂ ਸਾਰਾ ਕੁਝ ਕਰਕੇ ਦੇਵਾਂਗੇ, ਇਸ ਚੀਜ਼ ਦੀ ਨਾ ਕਰੋ ਚਿੰਤਾ। ਜਿਹੜੇ ਫੈਸਲੇ ਸਾਡੇ ਲੈਵਲ ਦੇ ਕਰਨ ਦੇ ਨੇ ਅਸੀਂ ਕਰਕੇ ਦੇਵਾਂਗੇ, ਜਿਹੜੇ ਫੈਸਲੇ ਉਹਨਾਂ ਦੇ ਲੈਵਲ ਦੇ ਕਰਨ ਦੇ ਨੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ।
ਚਿੰਤਾ ਦੇ ਸਾਹਿਬ ਜੀ ਹੋਏਗੀ, ਸੱਠ ਅੱਸੀ ਹਜ਼ਾਰ ਦਾ ਝੋਨਾ ਨਿਕਲਣਾ, ਖਰਾਬਾ ਸਾਨੂੰ ਮਿਲਦਾ ਬਾਹਠ ਹਜ਼ਾਰ, ਸਾਢੇ ਚਾਰ ਚਾਰ ਹਜ਼ਾਰ ਸਾਡੀ ਲਾਵੀ ਹੈ, ਚਿੰਤਾ ਤੇ ਸਾਨੂੰ ਹੋਏਗੀ।
ਦੇਖੋ, ਚਿੰਤਾ ਦੀ ਤਾਂ ਗੱਲ ਇਹ ਹੈ ਨਾ, ਹੁਣ ਜਿਹੜੀ ਕੁਦਰਤ ਦੇ ਸਹਾਰੇ ਹੈ।
ਤੱਕ ਮੈਂ ਭਾਵੇਂ ਦਸ ਕਿੱਲੇ ਬੀਜ ਰਿਹਾ, ਖਰਾਬਾ ਪੰਜ ਕਿੱਲੇ ਦਾ ਮਿਲਦਾ।
ਚਲੋ
ਹਾਂਜੀ ਮੰਤਰੀ
ਸਾਹਿਬ। ਸਰ, ਜਿਹੜਾ ਪਾਣੀ ਆਇਆ ਹੈਗਾ, ਚਲੋ ਇਹ ਤਾਂ ਕੁਦਰਤੀ ਆਫਤ ਹੋ ਗਈ ਜੀ, ਪੰਜਾਬ ਸਰਕਾਰ ਇਹਦਾ ਕਿਸਾਨਾਂ ਵਾਸਤੇ ਕੀ ਕਰ ਰਹੀ ਹੈ?
ਦੇਖੋ, ਪਹਿਲਾਂ ਤਾਂ ਇਹ ਬੜੀ ਮੰਦਭਾਗੀ ਹੈ ਕਿਉਂਕਿ ਸਾਰੇ ਲੋਕ ਇੱਥੇ ਖੜੇ ਆ ਤੇ ਇੰਨੀਆਂ ਬਰਸਾਤਾਂ ਹੋਈਆਂ ਨੇ ਜਿਹਦੇ ਕਰਕੇ ਸਾਰਾ ਜਿਹੜਾ ਨੁਕਸਾਨ ਹੋ ਰਿਹਾ। ਹੁਣ ਅਜਿਹੇ ਸਮੇਂ ਦੇ ਉੱਤੇ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ, ਸਰਕਾਰ ਕੀ ਕਰ ਸਕਦੀ ਹੈ, ਉਹ ਅਸੀਂ ਕਰਨ ਲੱਗੇ ਹਾਂ।
ਹੁਣ ਇੱਥੇ ਹੜ੍ਹ ਦੇ ਵਿੱਚ ਘਿਰੇ ਪਾਣੀ ਦੇ ਵਿੱਚ ਲੋਕਾਂ ਨੂੰ ਹਰ ਤਰ੍ਹਾਂ ਦੀ ਰਾਹਤ ਦਿੱਤੀ ਜਾਵੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸੋ ਇਹਦੇ ਲਈ ਸਾਡਾ ਸਾਰਾ ਐਡਮਿਨਿਸਟ੍ਰੇਸ਼ਨ, ਸਾਡੇ ਸਾਰੇ ਅਧਿਕਾਰੀ ਖੜੇ ਨੇ, ਡੀਸੀ ਮੈਡਮ ਖੜੇ ਨੇ, ਡੀਸੀ ਸਾਰੇ ਨੀਚੇ ਤੋਂ ਉੱਪਰ ਤੱਕ, ਪਟਵਾਰੀ ਤੇ ਲੈ ਕੇ ਸਾਰੇ ਅਧਿਕਾਰੀ ਖੜੇ ਨੇ। ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ, ਐਸਸੀ ਐਕਸ਼ਨ ਸਾਰੇ ਉਹ ਖੜੇ ਨੇ। ਮਤਲਬ ਅਸੀਂ ਦੂਜੇ ਸ਼ਬਦਾਂ ਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਵੀ ਜੇ ਮੈਡੀਕਲ ਫੈਸਿਲਿਟੀ ਦੀ ਲੋੜ ਹੈ ਅਸੀਂ ਉਹ ਪਹੁੰਚਾਈਏ, ਕਿਤੇ ਸੁੱਕੇ ਰਾਸ਼ਨ ਦੀ ਲੋੜ ਹੈ ਉਹ ਅਸੀਂ ਪਹੁੰਚਾਈਏ, ਕਿਤੇ ਪਸ਼ੂਆਂ ਦੇ ਲਈ ਦਵਾਈਆਂ ਦੀ ਲੋੜ ਹੈ ਉਹ ਅਸੀਂ ਪਹੁੰਚਾਈਏ, ਜੋ ਚੀਜ਼ ਵੀ ਲੋੜੀਂਦੀ ਹੈ ਉਹ ਅਸੀਂ ਅੱਜ ਲੋਕਾਂ ਨੂੰ ਮੁਹੱਈਆ ਕਰਾਈਏ। ਸਾਰੇ ਕੋਆਰਡੀਨੇਸ਼ਨ ਦੇ ਨਾਲ ਉਹ ਅਸੀਂ ਸਾਰਾ ਕੰਮ ਕਰ ਰਹੇ ਹਾਂ। ਤੇ ਆ ਦੱਸ ਵੀ ਰਹੇ ਆ, ਸਰਪੰਚ ਸਾਹਿਬ ਖੜੇ ਆ ਤੇ ਸਾਰੇ ਨਗਰ ਨਿਵਾਸੀ ਖੜੇ ਆ, ਤੇ ਤਸੱਲੀ ਹੈ ਜੀ ਤੁਹਾਡੀ ਇਸ ਗੱਲ ਦੀ? ਤਾਂ ਸਮਾਨ ਦੀ ਤਾਂ ਕੋਈ ਕਮੀ ਨਹੀਂ ਹੈ?
ਹਾਂਜੀ ਹਾਂਜੀ, ਨਹੀਂ ਜੀ, ਸਮਾਨ ਜਿਹੜਾ ਆਇਆ ਸਾਨੂੰ ਮਿਲ ਰਿਹਾ ਸਾਰਾ ਪਿੰਡ।
ਸਰ, ਵੀਹ ਸੌ ਤੇਈ ਦੇ ਵਿੱਚ ਤੁਹਾਨੂੰ ਵੀਰਾਂ ਨੇ ਵੀ ਪੁੱਛਿਆ ਸੀ ਕਿ ਅਜੇ ਤੱਕ ਬਾਂਹ ਨਹੀਂ ਫੜੀ ਗਈ, ਲੋਕਾਂ ਦੇ ਘਰ ਢੱਠ ਗਏ ਸੀ, ਛੇ ਹਜ਼ਾਰ ਰੁਪਈਆ ਸਰਕਾਰ ਵੱਲੋਂ ਜਿਹੜਾ ਮੁਆਵਜ਼ਾ ਪਾਇਆ ਗਿਆ ਸੀ ਤੇ ਕੁੱਕੜੀ ਤੱਕ ਦਾ ਤੇ ਮ, ਬੱਕਰੀਆਂ ਤੱਕ ਦੇ ਮੁਆਵਜ਼ੇ ਦੀ ਗੱਲ ਹੋਈ ਸੀ। ਜਦੋਂ ਲੋਕਾਂ ਨੂੰ ਮਿਲਦੇ ਆ ਨਾ, ਉਹ ਕਹਿੰਦੇ ਕੁੱਕੜੀਆਂ ਮੁਰਗੀਆਂ ਤੇ ਛੱਡੋ, ਤੰਜ ਕੱਸਦੇ, ਕਹਿੰਦੇ ਆਂਡਿਆਂ ਦੇ ਮੁਆਵਜ਼ੇ ਵੀ ਦੇ ਦਿੱਤੇ ਸਰਕਾਰ ਨੇ। ਇੱਥੋਂ ਦੀਆਂ ਗੱਲਾਂ ਹੁੰਦੀਆਂ।
ਦੇਖੋ, ਇਹ ਸਮਾਂ ਨਾ ਤਾਂ ਤੰਜ ਕਸਣ ਦਾ ਹੈ, ਨਾ ਇਹ ਸਮਾਂ ਦੂਸ਼ਣਬਾਜ਼ੀ ਦਾ ਹੈ।
ਬਿਲਕੁਲ।
ਇਹ ਸਮਾਂ ਸਿਰਫ ਤੇ ਸਿਰਫ ਇਸ ਗੱਲ ਦਾ ਹੈ ਕਿ ਲੋਕਾਂ ਨੂੰ ਉਹਨਾਂ ਦੇ ਨਾਲ ਹਮਦਰਦੀ ਦੇ ਵਿੱਚ ਖੜਿਆ ਜਾਵੇ, ਉਹਨਾਂ ਦੀ ਜੋ ਸਮੱਸਿਆ ਜੋ ਕੋਈ ਵੀ ਹੱਲ ਕਰ ਸਕਦਾ ਹੈ। ਹੁਣ ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ, ਜਿਹੜੇ ਮੁਰਗੀਆਂ ਦੇ ਮੁਆਵਜ਼ੇ ਦੀ ਗੱਲ ਕਰਦੇ ਨੇ ਉਹ ਸਾਰਾ ਕੁਝ ਤਾਂ ਉਹਨਾਂ ਦੇ ਹੱਥ ਦੇ ਵਿੱਚ ਹੈ, ਉਹੀ ਲੋਕ ਕਹਿ ਰਹੇ ਨੇ ਨਾ। ਮੈਂ ਪਰ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ,
ਪਬਲਿਕ
ਹੂੰ ਹੂੰ
ਕਿਉਂਕਿ ਇਹ ਸਮਾਂ ਕਿੰਤੂ ਪਰੰਤੂ ਦਾ ਨਹੀਂ ਹੈ। ਪਰ ਜੇ ਉਹ ਤੰਜ ਕੱਸਦੇ ਆ ਤਾਂ ਜ਼ਿੰਮੇਵਾਰੀ ਉਹਨਾਂ ਦੀ ਨਹੀਂ ਬਣਦੀ? ਉਹ ਸੈਂਟਰ ਗਵਰਨਮੈਂਟ ਨੂੰ ਕਹਿ ਨਹੀਂ ਸਕਦੇ ਅਠਾਹਠ ਸੌ ਰੁਪਇਆ ਕੌਣ ਤੈਅ ਕਰਦਾ? ਸੈਂਟਰ ਗਵਰਨਮੈਂਟ ਤੈਅ ਕਰਦੀ ਹੈ। ਕੋਈ ਪੈਸਾ ਜਿੰਨਾ ਆ ਅਸੀਂ ਝੱਲ ਰਹੇ ਹਾਂ, ਇਹ ਸਿਰਫ ਤੇ ਸਿਰਫ ਸੈਂਟਰ ਗਵਰਨਮੈਂਟ ਦੀ ਵਜ੍ਹਾ ਨਾਲ ਝੱਲ ਰਹੇ ਹਾਂ ਅਸੀਂ। ਇਹ ਜਿਹੜਾ ਦਰਿਆਵਾਂ ਦੇ ਵਿੱਚ ਹੜ੍ਹ ਆ ਰਹੇ ਨੇ, ਸਾਡੇ ਡੈਮ ਭਰੇ ਹੋਏ ਨੇ, ਅਸੀਂ ਪਾਣੀ ਛੱਡਣ ਦੇ ਲਈ ਮਜਬੂਰ ਹੋ ਰਹੇ ਹਾਂ, ਕਿਹਦੇ ਕਰਕੇ ਹੋ ਰਹੇ ਹਾਂ?
ਹੂੰ ਹੂੰ
ਉਹ ਇਹਨਾਂ ਕਰਕੇ ਹੋ ਰਹੇ ਹਾਂ। ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਸ਼ੁਰੂ ਤੋਂ ਧੱਕਾ ਹੋਇਆ। ਜੇ ਪਾਣੀਆਂ ਦੀ ਵੰਡ ਕੀਤੀ, ਪਾਣੀਆਂ ਦੀ ਵੰਡ ਕੀਤੀ ਤਾਂ ਸਾਰਾ ਪਾਣੀ ਸੀ ਜਿਹੜਾ, ਇਹ ਰਿਪੇਰੀਅਨ ਐਕਟ ਹੁੰਦਾ, ਉਹਦਾ ਮਤਲਬ ਇਹ ਹੈ ਕਿ ਜਿਹੜੇ ਦਰਿਆ ਜਿਹੜੀ ਸਟੇਟ ਵਿੱਚ ਦੀ ਲੰਘਦੇ ਨੇ ਉਸ ਪਾਣੀ ਤੇ ਉਹਦਾ ਹੱਕ ਆ।
ਲੰਘਦੇ ਹੱਕ ਬਿਲਕੁਲ।
ਤੇ ਇੱਥੇ ਰਾਜਸਥਾਨ ਦਾ ਪੂੰਛ ਨਹੀਂ ਲੱਗਦੀ ਕਿਤੇ, ਰਾਜਸਥਾਨ ਹਰਿਆਣੇ ਦੀ ਨਹੀਂ ਕਿਤੇ ਪੂੰਛ ਲੱਗਦੀ, ਪਾਣੀ ਸਾਰਾ ਉਹਨਾਂ ਨੂੰ ਦੇਤਾ।
ਹੂੰ ਹੂੰ
ਤੇ ਉਸ ਸਮੇਂ ਨਹੀਂ ਕਲਾਜ ਪਾਣੀ ਚਾਹੀਦੀ ਸੀ।
ਕਿ ਜੇ ਉਹਨਾਂ ਨੂੰ ਪਾਣੀ ਦੇਣਾ ਹੈ ਤਾਂ ਇਹਨਾਂ ਦਰਿਆਵਾਂ ਕਰਕੇ ਜੋ ਨੁਕਸਾਨ ਹੋਣਾ ਤੇ ਉਹ 'ਚ ਵੀ ਹਿੱਸੇਦਾਰ ਬਣ ਜਾਣ।
ਮੁਆਵਜ਼ਾ ਲਿਆ ਜਾਵੇ, ਹਾਂ।
ਤੇ ਖੜਿਆ ਕੋਈ ਹੋਇਆ ਸਾਡੇ ਲਈ? ਅੱਜ ਇਹਨਾਂ ਦੀ ਬੀਜੇਪੀ ਦੀ ਸਰਕਾਰ ਉੱਥੇ ਵੀ ਹੈ। ਸੋ ਤੰਜ ਕੱਸਣਾ ਬੜਾ ਆਸਾਨ ਹੈ, ਤੰਜ ਨਹੀਂ ਕੱਸਣਾ ਚਾਹੀਦਾ, ਇਸ ਸਮਾਂ ਤੰਜ ਕੱਸਣ ਦਾ ਨਹੀਂ ਹੈ। ਜੇ ਉਹਨਾਂ ਨੂੰ ਹਮਦਰਦੀ ਹੈ ਇਹਨਾਂ ਲੋਕਾਂ ਦੇ ਨਾਲ, ਉੱਥੇ ਜਾਣ, ਉੱਥੇ ਜਾ ਕੇ ਗੱਲ ਕਰਨ ਵੀ ਸਾਡਾ ਪਾਣੀ ਤਾਂ ਸਾਰਾ ਖੋਹ ਲਿਆ ਤੁਸੀਂ, ਸਾਰਾ ਪਾਣੀ ਖੋਹ ਕੇ ਉੱਥੇ ਦੇਤਾ ਤੇ ਮਰਨ ਪਿੱਛੇ ਤੇ ਅਸੀਂ ਆ, punjab ਹੈ ਮਰਨ ਪਿੱਛੇ। ਅੱਜ ਮੈਨੂੰ ਇਹ ਦੱਸੋ ਤੁਸੀਂ, ਇਹ ਤੇ ਇਹ ਵੀ ਚਾਹੁੰਦੇ ਆ ਕਿ ਡੈਮ ਭਰ ਜਾਣ ਜੀ ਪੂਰੇ, ਪਾਣੀ ਨਾ ਛੱਡੋ। ਅੱਜ ਹਿਮਾਚਲ ਗਵਰਨਮੈਂਟ ਨੇ ਕਿਹਾ ਪਾਣੀ ਨਾ ਛੱਡੋ, ਪਰ ਸਾਨੂੰ ਪਤਾ ਹੈ ਜੇ ਪਾਣੀ ਸੀ ਪੂਰਾ ਭਰ ਕੇ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਲੱਖ ਕਿਊਸਿਕ ਪਾਣੀ ਇੱਕ ਦਿਨ ਆ ਗਿਆ ਸੀ, ਸਾਰਾ punjab ਡੁੱਬ ਗਿਆ ਸੀ। ਹੌਲੀ ਹੌਲੀ ਪਾਣੀ ਛੱਡਣ ਨਾਲ ਲੋਕ ਬਚ ਵੀ ਜਾਣਗੇ। ਅਸੀਂ ਤੇ ਆਪਣੀ ਪਲਾਨਿੰਗ ਦੇ ਨਾਲ ਚੱਲ ਰਹੇ ਹਾਂ। ਉਹ ਕਹਿੰਦੇ ਨਹੀਂ ਡੈਮ ਭਰ ਲਓ। ਕਿਉਂ ਡੈਮ ਭਰ ਲਿਆ? ਹਿੱਸੇਦਾਰੀ ਆ ਕੇ ਮੰਗਣ ਲੱਗ ਜਾਣਗੇ, ਹਲੋ ਜੀ ਇੰਨਾ ਪਾਣੀ ਡੈਮਾਂ 'ਚ ਹੋ ਗਿਆ, ਸਾਡਾ ਇੰਨਾ ਹਿੱਸਾ, ਸਾਡਾ ਇੰਨਾ ਹਿੱਸਾ। ਸੋ ਇਸ ਕਰਕੇ punjab ਨੇ ਬਹੁਤ ਜ਼ਖਮ ਸਹੇ ਨੇ, punjab ਨਾਲ ਹਰ ਕਦਮ ਤੇ ਧੱਕਾ ਹੋਇਆ, ਇੱਕ ਵਾਰੀ ਨਹੀਂ ਹੋਇਆ, ਕਈ ਵਾਰੀ ਹੋਇਆ। ਪਰ ਇਹ ਆ ਤੰਜ ਕਸਣ ਵਾਲੇ ਪਿੱਛੇ ਮੈਂ ਜ਼ਰੂਰ ਕਹਿਣੀ ਚਾਹਣਾ, ਇਹ ਤੰਜ ਤੁੰਜ ਨਹੀਂ ਕਸਣ ਦਾ ਸਮਾਂ। ਜੇ ਕਰਨਾ ਕੁਝ ਜਾ ਕੇ ਕਰੋ, ਉੱਥੇ ਕਹੋ ਜਿਹੜੇ ਸਾਨੂੰ ਤੋਹਫੇ ਦਿੰਦੇ ਨੇ ਆ ਪੰਜ ਸੌ ਬੱਤੀ ਕਰੋੜ ਸਪੈਸ਼ਲ ਅਸਿਸਟੈਂਟ ਜੀ ਤੋਹਫਾ, ਕਾਹਦਾ ਤੋਹਫਾ ਜੀ? ਇਹ ਪੈਸੇ ਸੈਂਟਰ ਗਵਰਨਮੈਂਟ ਦੇ ਕੋਈ ਲਹਿਦਾ ਪੈਸੇ ਆ? ਸਾਡੇ ਕੋਈ ਲਹਿਦਾ ਪੈਸੇ ਆ? ਇਹ ਤੇ ਲੋਕਾਂ ਦੇ ਪੈਸੇ ਆ ਨਾ, ਗਰੀਬ ਲੋਕਾਂ ਦੇ ਪੈਸੇ ਨੇ ਜਿਹੜੇ ਟੈਕਸ ਦੇ ਰੂਪ ਦੇ ਵਿੱਚ ਸਾਨੂੰ ਦਿੰਦੇ ਆ। ਸੋ ਇਸ ਕਰਕੇ ਇਹ ਗੱਲਾਂ ਨਹੀਂ ਹੈ। ਅਸੀਂ ਤਾਂ ਦੇਖੋ ਹਮਦਰਦੀ ਨਾਤੇ ਆਏ ਆ, ਹਮਦਰਦੀ ਹੈ ਸਾਨੂੰ। ਸਾਰੇ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਨੇ ਇਹ ਆ, ਸਾਰਿਆਂ ਦੇ ਜਿਹੜੇ ਫੋਨ ਨੰਬਰ ਨੇ ਇੱਥੇ ਹੋਣਗੇ ਸਾਡੇ ਕੋਲੇ, ਜਿੰਨੇ ਘਰ ਘਿਰੇ ਹੋਏ ਨੇ। ਸਾਡੇ ਅਫਸਰਾਂ ਦੇ ਨੰਬਰ ਇਹਨਾਂ ਘਿਰੇ ਹੋਏ ਘਰਾਂ ਦੇ ਲਵੇ ਹੋਣਗੇ। ਜਦੋਂ ਮਰਜ਼ੀ ਸਾਨੂੰ ਕਾਲ ਕਰਨ, ਅਸੀਂ ਫੋਨ ਕਰਕੇ ਪੁੱਛਾਂਗੇ ਕਿ ਕਿਸ ਚੀਜ਼ ਦੀ ਜ਼ਰੂਰਤ ਹੈ। ਅਸੀਂ ਹੁਣ ਇਸ ਟਾਈਮ ਤਾਂ ਇਹੀ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ।
ਸਰ ਸਰ।